ਬਠਿੰਡਾ ਜ਼ਿਲ੍ਹੇ ਦੇ ਪਿੰਡ ਹਰਰਾਏਪੁਰ ਵਿਖੇ ਗੁਰਦੁਆਰਾ ਸਾਹਿਬ ਤੇ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਲੈ ਕੇ ਅੱਜ ਪਿੰਡ ਵਾਸੀਆਂ ਅਤੇ ਨਾਲ ਦੇ ਪਿੰਡਾਂ ਵੱਲੋਂ ਕੀਤਾ ਗਿਆ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ। ਸ਼੍ਰੋਮਣੀ ਕਮੇਟੀ ਤੇ ਲਾਏ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੇ ਦੋਸ਼। ਸ਼੍ਰੀ ਗੁਰੂ ਹਰਰਾਏ ਚਰਨ ਛੋਹ ਪ੍ਰਾਪਤ ਗੁਰਦੁਆਰਾ ਹਰਰਾਏ ਸਾਹਿਬ ਵਿਖੇ ਅੱਜ ਬਹੁਤ ਸਾਰੇ ਲੋਕਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਤੇ ਕਬਜ਼ਾ ਕੀਤਾ ਗਿਆ ਹੈ ਤੇ ਨੇੜੇ ਦੇ ਅੱਠ ਪਿੰਡਾਂ ਵੱਲੋਂ ਅੱਜ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਸ਼੍ਰੋਮਣੀ ਕਮੇਟੀ ਤੋਂ ਇਸ ਗੁਰਦੁਆਰੇ ਦਾ ਜੋ ਕਬਜ਼ਾ ਹੈ, ਉਸ ਨੂੰ ਛੁਡਵਾਇਆ ਜਾਵੇ। ਦੇਖ ਲਓ ਤਸਵੀਰਾਂ ਦੇ ਵਿੱਚ ਇੱਥੇ ਜਿੱਥੇ ਇੱਥੇ ਹਰਰਾਏ ਪਿੰਡ ਦੇ ਨੇੜੇ ਦੇ ਅੱਠ ਆਪਣਾ ਪਿੰਡਾਂ ਵੱਲੋਂ ਅੱਜ ਇੱਥੇ ਸੜਕ ਜਾਮ ਕੀਤੀ ਗਈ ਹੈ ਅਤੇ ਇਹਨਾਂ ਬੋਲਾਂ ਵੱਲੋਂ ਇਹਨਾਂ ਲੋਕਾਂ ਵੱਲੋਂ ਰੋਸ ਅਮ, ਆਪਣਾ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਦੇ ਉੱਤੇ ਇੱਕ ਨਜਾਇਜ਼ ਕਬਜ਼ਾ ਕੀਤਾ ਗਿਆ ਹੈ, ਉਸ ਨੂੰ ਛੁਡਵਾਇਆ ਜਾਵੇ। ਇਹਨਾਂ ਵੱਲੋਂ ਦੋਸ਼ ਲਗਾਏ ਗਏ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈ। ਆਓ ਉਸ ਨੂੰ ਸੁਣਾਉਣੇ ਇਸ ਸੰਬੰਧੀ ਕੀ ਕਹਿੰਦੇ ਨੇ ਇਸ ਏਰੀਏ ਦੇ ਲੋਕ।
ਹਾਂਜੀ ਭਾਈ, ਕੀ ਨਾਮ ਆ ਤੇ ਕੀ ਮਸਲਾ ਹੈਗਾ ਜੋ ਅੱਜ ਦਾ ਰੋਸ ਕਰ ਰਹੇ ਹੋ?
ਇਹ ਬਾਈ ਜੀ ਆਪਣਾ ਇਹ ਪਿੰਡ ਆ ਹਰਰਾਏਪੁਰ ਤਿੰਨ ਕੋਣੀ, ਨੈਸ਼ਨਲ ਹਾਈਵੇ ਤੇ ਪਿੰਡ ਆ ਇਹ, ਬਠਿੰਡਾ ਕੋਟਕਪੂਰਾ ਅੰਮ੍ਰਿਤਸਰ ਰੋਡ ਤੇ। ਇੱਥੇ ਬਾਈ ਜੀ ਆਪਣੇ ਗੁਰਦੁਆਰਾ ਇਤਿਹਾਸਕ ਹੈ ਇਹ, ਅੱਠ ਪਿੰਡ ਬਿੰਜੂਕੇ ਦਾ ਗੁਰਦੁਆਰਾ, ਠੀਕ ਹੈ। ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਇੱਥੇ ਆਏ ਸੀ, ਉਹਨਾਂ ਦੇ ਨਤਮਸਤਕ ਮੰਨ ਲਓ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਮੰਨ ਲਓ ਸ਼੍ਰੋਮਣੀ ਕਮੇਟੀ ਨੇ ਧੱਕੇ ਨਾਲ ਆ ਕੇ ਕਬਜ਼ਾ ਕਰ ਲਿਆ ਗੁਰਦੁਆਰੇ ਤੇ। ਉਹ ਅੱਠ ਪਿੰਡ ਜਿਹੜੇ ਇਕੱਠੇ ਹੋ ਕੇ ਅੱਜ ਬੇਨਤੀ ਕਰਦੇ ਭਾਈ ਇਹ ਜਿਹੜਾ ਗੁਰਦੁਆਰਾ ਇਹ ਅੱਠਾਂ ਪਿੰਡਾਂ ਨੂੰ ਵਾਪਸ ਕੀਤਾ ਜਾਵੇ ਤੇ ਉਹ ਆਪਦਾ ਜਿਵੇਂ ਆਏ ਸੀ ਉਵੇਂ ਵਾਪਸ ਆਪਦਾ ਗੁਰੂ ਘਰ ਚਲੇ ਜਾਣ। ਆਹੀ ਬੇਨਤੀ ਹੈ, ਇਹਦੇ ਕਰਕੇ ਧਰਨਾ ਲੱਗਿਆ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖ- ਸੁਖਵਿੰਦਰ ਕੌਰ ਹੈ ਜੀ।
ਮਾਤਾ, ਜਿਹੜਾ ਧਰਨਾ ਲੱਗਿਆ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹਦੇ ਬਾਰੇ ਇਹੀ ਕਹਿੰਦੇ ਹਾਂ ਜੀ, ਸਾਡਾ ਇਤਿਹਾਸੀ ਗੁਰੂ ਘਰ ਹੈ, ਅੱਠਾਂ ਪਿੰਡਾਂ ਦਾ ਗੁਰੂ ਘਰ ਹੈ ਇਹ। ਅਸੀਂ ਬਹੁਤ ਵਧੀਆ ਸੇਵਾ ਕਰਦੇ ਤੁਰੇ ਆਏ ਹਾਂ। ਸਾਡੇ ਪਿੰਡ ਦੀ ਕਮੇਟੀ ਹੁੰਦੀ ਸੀ, ਅੱਠ ਪਿੰਡਾਂ ਚੋਂ ਮੈਂਬਰ ਅਸੀਂ ਚੁਣਦੇ ਹਾਂ, ਸਾਡੀ ਕਮੇਟੀ ਹੁੰਦੀ ਸੀ। ਅਸੀਂ ਬਹੁਤ ਵਧੀਆ ਸੇਵਾ ਕਰਦੇ ਹਾਂ, ਬਹੁਤ ਹੀ ਵਧੀਆ ਸਾਡਾ ਗੁਰੂ ਘਰ ਚੱਲਦਾ ਸੀਗਾ। ਤੇ ਇਹੋ ਜਿਹਾ ਕੋਈ ਪੰਜ ਚਾਰ ਬੰਦੇ ਪਹੁੰਚੇ ਉੱਥੇ, ਲਿਖ ਕੇ ਦੇ ਆਏ ਕਿ ਤੁਸੀਂ ਆ ਕੇ ਸੰਭਾਲੋ, ਤੇ ਉਹ ਉਹਨਾਂ ਨੂੰ ਅਸੀਂ ਇਹ ਕਹਿੰਦੇ ਉਹ ਆ ਗਏ, ਸਾਨੂੰ ਬਿਨਾਂ ਦੱਸੇ ਆ ਗਏ। ਸਾਨੂੰ ਦੱਸਣਾ ਚਾਹੀਦਾ ਸੀਗਾ ਵੀ ਸਾਨੂੰ ਆਉਣਾ ਚਾਹੀਦਾ ਕਿ ਨਹੀਂ ਚਾਹੀਦਾ, ਤੇ ਉਹ ਸਾਡੇ ਬਿਨਾਂ ਦੱਸੇ ਆ ਗਏ ਜੀ। ਤੇ ਹੁਣ ਉਹਨਾਂ ਨੂੰ ਜਾਣਾ ਚਾਹੀਦਾ ਕਿ ਸਾਡਾ ਗੁਰੂ ਘਰ ਸਾਨੂੰ ਹੀ ਮਿਲਣਾ ਚਾਹੀਦਾ।
ਹੁਣ ਸ਼੍ਰੋਮਣੀ ਕਮੇਟੀ ਵਾਲੇ ਗੁਰਦੁਆਰਾ ਸਾਹਿਬ ਦੇ ਅੰਦਰ ਹੈ ਜੀ?
ਹਾਂਜੀ, ਉਹ ਅੰਦਰ ਹੈ ਜੀ, ਅਸੀਂ ਬਾਹਰ ਹਾਂ ਜੀ।
ਹੁਣ ਤੁਸੀਂ ਅੱਗੇ ਦਾ ਕੀ ਰਸਤਾ ਹੈ ਜੀ ਤੁਹਾਡਾ?
ਸਾਡਾ ਇਹੀ ਹੈ, ਸਾਡਾ ਧਰਨਾ ਜਾਰੀ ਰਹੂਗਾ ਜੀ ਜੇ ਜਿੰਨਾ ਚਿਰ ਸਾਨੂੰ ਚਾਬੀਆਂ ਨਹੀਂ ਦਿੰਦੇ ਤੇ ਸ- ਅੰਦਰੋਂ ਨਹੀਂ ਜਾਂਦੇ, ਲੋਕ ਸਾਡੇ ਨਹੀਂ ਖੋਲ ਕੇ ਜਾਂਦੇ। ਗੱਲਿਆਂ ਨੂੰ ਉਹਨਾਂ ਨੇ ਆਪਦੀਆਂ ਸੀਲਾਂ ਲਾਤੀਆਂ ਜੀ ਆਉਣ ਸਾਰ। ਉਹ ਸਾਨੂੰ ਆਪਦਾ ਅਸੀਂ ਖੋਲ ਦਾਂਗੇ ਤੇ ਉਹ ਜਾਣ ਬਸ, ਸਾਡਾ ਤਾਂ ਇਹੀ ਮਸਲਾ ਜੀ।
ਔਰ ਸਾਡੀ ਸੰਗਤ, ਸਾਰੀ ਸੰਗਤ ਬਹੁਤ ਜ਼ਿਆਦਾ ਹੈ ਨਾਲ ਜੁੜੀ ਹੋਈ ਹੈ। ਸੰਗਤ ਇਹੀ ਚਾਹੁੰਦੀ ਹੈ, ਕੋਈ ਇੱਕ ਦੋ ਜਣਾ ਤਾਂ ਮਸਲਾ ਨਹੀਂ ਇਹ ਤਾਂ ਜੀ, ਅੱਠ ਪਿੰਡਾਂ ਦੀ ਦੁਨੀਆ, ਅੱਠ ਪਿੰਡਾਂ ਦੀ ਸੰਗਤ ਹੈ। ਉਹ ਇਹੀ ਚਾਹੁੰਦੇ ਆ ਕਿ ਇਹ ਜਾਣ ਤੇ ਸਾਨੂੰ ਸਾਡੀ ਸੇਵਾ ਸਾਨੂੰ ਦਿੱਤੀ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਕੰਦਰ ਸਿੰਘ ਜੀ, ਹਰਾਇਪੁਰ ਕਲੱਬ ਪ੍ਰਧਾਨ ਆ ਜੀ।
ਸਰ, ਜਿਹੜਾ ਇਹ ਮਸਲਾ ਹੈਗਾ, ਧਰਨਾ ਲਗਾਇਆ ਗਿਆ, ਕੀ ਕਾਰਨ ਹੈ ਜੀ?
ਇਹ ਕਾਰਨ ਇਹ ਹੈ ਜੀ, ਸਾਡੇ ਗੁਰਦੁਆਰਾ ਜੰਡ ਸਾਹਿਬ ਪਾਤਸ਼ਾਹੀ ਸੱਤਵੀਂ ਦੀ ਯਾਦਗਾਰ ਬਣੀ ਹੋਈ ਹੈ ਜੀ ਇੱਥੇ, ਤੇ ਇਤਿਹਾਸਕ ਗੁਰੂ ਘਰ ਹੈ ਜੀ।
ਅ-
ਉਸ ਦੀ ਨਾ ਅੱਜ ਤੋਂ ਦੋ ਸਾਲ ਪਹਿਲਾਂ ਪੈਂਤੀ ਬੰਦਿਆਂ ਦੀ ਕਮੇਟੀ ਬਣੀ ਸੀ ਪੰਚਾਇਤ ਦੇ ਤੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਉਹਦੇ ਵਿੱਚੋਂ ਜੀ ਤਕਰੀਬਨ ਪੰਦਰਾਂ ਕੁ ਮੈਂ- ਮੈਂਬਰ ਨਾ ਉੱਥੇ ਐਸਜੀਪੀਸੀ ਨੂੰ ਲਿਖ ਕੇ ਦੇ ਆਏ ਵੀ ਜੋ ਸਾਡੇ ਗੁਰਦੁਆਰਾ ਜੰਡ ਸਾਹਿਬ ਦਾ ਪ੍ਰਬੰਧ ਹੈ ਵੀ ਅਸੀਂ ਠੀਕ ਤਰ੍ਹਾਂ ਚਲਾ ਨਹੀਂ ਸਕਦੇ, ਵੀ ਹੁਣ ਇਸ ਤੋਂ ਬਾਅਦ ਵੀ ਸਾਡੀ ਇਸ ਦਾ ਪ੍ਰਬੰਧ ਐਸਜੀਪੀਸੀ ਸਾਂਭੇ।
ਤੇ ਹੁਣ ਅੱਗੇ ਵਾਸਤੇ ਤੁਹਾਡਾ ਕੀ ਰਸਤਾ ਅਪਣਾਇਆ ਗਿਆ?
ਇਹ ਸਾਡੇ ਜੀ ਸਾਰੀ ਪੰਚਾਇਤ ਦਾ ਸਾਰਾ ਨਗਰ ਹੈ, ਉਹ ਇਹ ਚਾਹੁੰਦਾ ਵੀ ਪਿੰਡ ਦੀ ਲੋਕਲ ਕਮੇਟੀ ਬਣੇ ਤੇ ਜਿਵੇਂ ਪ੍ਰਬੰਧ ਪਹਿਲਾਂ ਚੱਲਦਾ ਸੀਗਾ ਉਸੇ ਤਰ੍ਹਾਂ ਪਿੰਡ ਦੇ ਮਤਲਬ ਵੀ ਅੰਡਰ ਹੀ ਚੱਲਣਾ ਚਾਹੀਦਾ, ਵੀ ਐਸਜੀਪੀਸੀ ਦਾ ਕੋਈ ਬੰਦਾ ਨਹੀਂ ਹੋਣਾ ਚਾਹੀਦਾ ਇੱਥੇ। ਸਾਡੇ ਪਿੰਡ ਦੀ ਇਹੀ ਮੰਗ ਹੈ।
ਹੁਣ ਪ੍ਰਸ਼ਾਸਨ ਦਾ ਕੀ ਕਹਿਣਾ ਇਸ ਬਾਰੇ?
ਪ੍ਰਸ਼ਾਸਨ ਤਾਂ ਜੀ ਸਾਨੂੰ ਇਹ ਕਹਿ ਰਹੇ ਆ ਵੀ ਅਸੀਂ ਤੁਸੀਂ ਧਰਨਾ ਚੱਕ ਲਓ, ਅਸੀਂ ਤੁਹਾਡਾ ਅੱਠਾਂ ਦਿਨਾਂ ਨੂੰ ਵੀ ਮਸਲਾ ਹੱਲ ਕਰਾ ਦਿਆਂਗੇ। ਪਰ ਜਿਹੜੀ ਲੋਕਾਂ ਦੀ ਭਾਵਨਾ, ਲੋਕਾਂ ਦਾ ਵਿਚਾਰ ਹੈ, ਲੋਕ ਕਹਿੰਦੇ ਵੀ ਉਹਨਾਂ ਨੂੰ ਉੱਥੋਂ ਉਠਾ ਦਿਓ ਤੇ ਸਾਨੂੰ ਚਾਬ ਚਾਬੀਆਂ ਭਾਵੇਂ ਤੁਸੀਂ ਰੱਖ ਲਓ, ਕਿਸੇ ਨੂੰ ਨਾ ਦਿਓ, ਪਰ ਗੁਰੂ ਘਰ ਖਾਲੀ ਕਰਾ ਦਿਓ ਸਾਡਾ।
ਸੰਗਤ ਨੂੰ ਬੇਨਤੀ ਹੈ ਵੀ ਪੰਚਾਇਤ ਤੇ ਕਮੇਟੀ ਵਾਲੇ ਗੱਲ ਕਰੀ ਜਾਂਦੇ ਆ, ਅੰਮ੍ਰਿਤਧਾਰੀ ਬੰਦੇ।
ਅੱਛਾ ਜੀ, ਠੀਕ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਰਵਿੰਦਰ ਸਿੰਘ, ਡੀਐਸਪੀ ਪੁੱਛੋ।
ਸਰ, ਇਹ ਕੀ ਮਸਲਾ ਜਿਹੜਾ ਧਰਨਾ ਲਗਾਇਆ ਗਿਆ?
ਇਹ ਗੁਰਦੁਆਰੇ ਦੇ ਸੰਬੰਧ ਵਿੱਚ ਹੈਗਾ। ਕੋਈ ਹੁਣ ਹੈਗਾ ਜਿਹੜਾ ਸ- ਗੁਰਦੁਆਰੇ ਦੇ ਸ਼੍ਰੋਮਣੀ ਕਮੇਟੀ ਦਾ ਕੰਟਰੋਲ ਹੈ, ਪਰੰਤੂ ਜਿਹੜੇ ਆਲੇ ਦੁਆਲੇ ਦੇ ਸੱਤ ਅੱਠ ਪਿੰਡਾਂ ਨੇ ਪੰਚਾਇਤਾਂ ਨੇ, ਉਹ ਕਹਿੰਦੇ ਵੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਾ ਕੰਟਰੋਲ ਲੋਕਲ ਕਮੇਟੀ ਬਣਾ ਕੇ ਇਹਨੂੰ ਇਹਨਾਂ ਨੂੰ ਦਿੱਤਾ ਜਾਵੇ।
ਹੁਣ ਕਿੱਥੇ ਜੀ ਗੱਲ ਖੜੀ ਹੈ ਜੀ?
ਗੱਲਬਾਤ ਅਜੇ ਚੱਲ ਰਹੀ ਹੈਗੀ ਤੇ ਉਮੀਦ ਹੈ ਵੀ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ।